ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਅੱਜ ਸਮਾਣਾ ਸਿਵਲ ਹਸਪਤਾਲ ਵਿੱਚ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਅਤੇ ਹਲਕਾ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਅਚਾਨਕ ਸਿਵਲ ਹਸਪਤਾਲ ਦਾ ਕੀਤਾ ਦੌਰਾ। ਹਸਪਤਾਲ ਪਹੁੰਚ ਕੇ ਸਭ ਤੋਂ ਪਹਿਲੇ ਦਵਾਈਆਂ ਦੀ ਚੈਕਿੰਗ ਕੀਤੀ ਗਈ ਅਤੇ ਕੱਲੇ-ਕੱਲੇ ਮਰੀਜ਼ ਅਤੇ ਡਾਕਟਰ ਨਾਲ ਗੱਲਬਾਤ ਕੀਤੀ ਗਈ। ਸਿਹਤ ਮੰਤਰੀ ਨਾਲ ਪੱਤਰਕਾਰਾਂ ਨੇ ਗੱਲ ਕਰਦੇ ਕਿਹਾ ਕਿ ਡਾਕਟਰ ਅਤੇ ਨਰਸਾਂ ਦੀ ਘਾਟ ਹੈ, ਉਸ ਨੂੰ ਜਲਦੀ ਹੀ ਪੂਰਾ ਕੀਤਾ ਜਾਵੇਗਾ। ਇਸ ਟਾਈਮ ਕੋਡ ਆਫ ਕੰਡਕਟ ਲੱਗਿਆ ਹੈ, ਜਲਦੀ ਹੀ 1000 ਡਾਕਟਰਾਂ ਦੀ ਭਰਤੀ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਇਹ ਪਹਿਲੀ ਸਰਕਾਰ ਹੈ ਜੋ ਮਰੀਜ਼ਾਂ ਦੇ ਸੁੱਖ ਦੁੱਖ ਵਿੱਚ ਇਹਨਾਂ ਦੇ ਨਾਲ ਖੜੀ ਹੈ। ਉਹਨਾਂ ਨੇ ਕਿਹਾ ਕਿ ਮਰੀਜ਼ ਆਪਣੀ ਮਰਜ਼ੀ ਨਾਲ ਪ੍ਰਾਈਵੇਟ ਹਸਪਤਾਲ ਵਿੱਚ ਜਾ ਸਕਦੇ ਹੈ, ਪਰ ਸਾਡੇ ਵੱਲੋਂ ਮਰੀਜ਼ਾਂ ਨਾਲ ਪੂਰੀ ਦੇਖ ਰੇਖ ਹੋਏਗੀ ਅਤੇ ਪਿਛਲੇ ਦਿਨ ਸਮਾਣਾ ਵਿੱਚ ਗਾਇਨੀ ਡਾਕਟਰ ਬਦਲੀ ਸੀ, ਜਲਦੀ ਹੀ ਗਾਇਨੀ ਡਾਕਟਰ ਸਮਾਣਾ ਵਿੱਚ ਭੇਜੀ ਜਾਵੇਗੀ ਅਤੇ ਕਿਹਾ ਕਿ ਕੋਈ ਵੀ ਡਾਕਟਰ ਜਾਂ ਸਟਾਫ ਕੋਈ ਪੈਸੇ ਮੰਗਦਾ ਹੈ, ਉਹ ਮੇਰੇ ਨਾਲ ਗੱਲ ਕਰ ਸਕਦੇ ਹੈ।
ਨਾ ਜੀ, ਮੈਂ ਅੱਜ ਮੇਰਾ ਸਰਪ੍ਰਾਈਜ਼ ਚੈੱਕ ਹੈ, ਮੈਂ ਇਹਨਾਂ ਨੂੰ ਪਤਾ ਨਹੀਂ ਸੀਗਾ। ਮੈਂ ਆਪਣੇ ਆਪਣੇ ਭਰਾ ਨੂੰ, ਚੇਤਨ ਜੀ ਨੂੰ ਫੋਨ ਕੀਤਾ, ਮੇਰੇ ਸਹਿਯੋਗੀ ਆ ਔਰ ਅਸੀਂ ਬਹੁਤ ਸ਼ੁਰੂ ਤੋਂ ਪਾਰਟੀ 'ਚ ਇਕੱਠੇ ਕੰਮ ਕਰਦੇ ਆ। ਇਹਨਾਂ ਨੂੰ ਫੋਨ ਕਰਕੇ ਮੈਂ ਨਾਲ ਲੈ ਕੇ ਆਇਆ। ਮੇਰਾ ਮਕਸਦ ਹੈ ਵੀ ਮਰੀਜ਼ਾਂ ਨਾਲ ਗੱਲਬਾਤ ਕੀਤੀ ਜਾਵੇ। ਤੁਸੀਂ ਦੇਖ ਰਹੇ ਹੋ ਕਿ ਮਰੀਜ਼ਾਂ ਦੇ ਜਿਹੜੇ ਹੈਗੇ ਆ, ਸਰਕਾਰੀ ਹਸਪਤਾਲਾਂ 'ਚ ਪੇਸ਼ੈਂਟ ਬਹੁਤ ਵੱਧ ਗਏ ਆ। ਉਹਦਾ ਕਾਰਨ ਕੀ ਹੈ ਕਿ ਜੋ ਸਾਡੀ ਭਗਵੰਤ ਮਾਨ ਗੌਰਮੈਂਟ ਹੈ ਜੀ, ਉਹਨਾਂ ਨੇ ਇੱਕ ਤਾਂ ਦਵਾਈਆਂ ਸਾਰੀਆਂ ਮਿਲਦੀਆਂ ਇੱਥੋਂ ਇਹਨਾਂ ਨੂੰ, ਟੈਸਟ ਇੱਥੋਂ ਹੁੰਦੇ ਆ, ਇਲਾਜ ਵਧੀਆ ਹੋ ਰਿਹਾ। ਸਪੈਸ਼ਲਿਸਟ ਤੁਹਾਡੇ ਕੋਲੇ ਤਕਰੀਬਨ ਸਾਰੇ ਹੈਗੇ, ਇੱਕ ਸਰਜਨ ਨਹੀਂ ਹੈ, ਉਹ ਵੀ ਆ ਜਦੋਂ ਕੋਡ ਖਤਮ ਹੋ ਜਾਂਦਾ। ਮੈਂ ਕੋਸ਼ਿਸ਼ ਕਰ ਰਿਹਾ ਕਿ ਸਰਜਨ ਵੀ ਆਵੇ ਇੱਥੇ। ਪਹਿਲਾਂ ਸੀਗੀ ਲੜਕੀ ਸਰਜਨ, ਬਹੁਤ ਦੇਰ ਤੋਂ ਉਹਨਾਂ ਦੀਆਂ ਡਾਕਟਰਸ ਦੀਆਂ ਆਪਣੀ ਆਪਣੇ ਇਸ਼ੂਜ਼ ਹੁੰਦੇ ਆ, ਪਰ 2-3 ਸਾਲ ਲਾ ਕੇ ਗਈ ਆ। ਤੇ ਹੁਣ ਵੀ ਅਸੀਂ ਜਿਹੜੇ ਸਾਡਾ ਨਵਾਂ ਐਕਸਪੈਰੀਮੈਂਟ ਸੀ, ਉਹ ਕਾਮਯਾਬ ਹੋਇਆ ਵੀ ਜਿਹੜੇ ਬੱਚੇ ਫੀਲਡ ਦੇ ਵਿੱਚ ਜਿਹੜੇ ਬੌਂਡ ਭਰਦੇ ਆ, ਉਹ ਜਾ ਕੇ ਕੰਮ ਕਰਨ। ਇਹ ਪਹਿਲੀ ਵਾਰੀ ਹੈ ਜੀ ਸਾਡੀ ਸਰਕਾਰ ਨੇ ਜਿਹੜੇ 100 ਡਾਕਟਰਾਂ ਨੇ ਜੁਆਇਨ ਕੀਤਾ, ਹਾਲਾਂਕਿ ਆਂਦੇ 250 ਹੈ। ਤੇ ਇਹਦੇ ਨਾਲ ਅਸੀਂ ਜਿਹੜਾ ਹੈਗਾ ਇੱਕ ਡੀਐਨਬੀ ਦੇ ਕੋਰਸ ਸ਼ੁਰੂ ਕੀਤਾ, ਜੋ ਕਿ ਸਰਕਾਰੀ ਹਸਪਤਾਲਾਂ 'ਚ ਹੁੰਦੇ ਆ, ਇੱਥੇ ਵੀ ਕਰਾਂਗੇ ਸ਼ੁਰੂ। ਤੁਹਾਡੇ ਪਟਿਆਲੇ ਮਾਤਾ ਕੌਸ਼ੱਲਿਆ ਦੇ ਵਿੱਚ ਸਾਰੇ ਡੀਐਨਬੀ ਕੋਰਸ ਚੱਲਦੇ ਪਏ ਆ। ਉਹ ਬੱਚਿਆਂ ਨੂੰ ਟ੍ਰੇਨਿੰਗ ਕਰਕੇ ਅਸੀਂ ਇੱਥੇ ਭੇਜਾਂਗੇ। ਉਹ ਕੰਮ ਕਰਨ ਲਈ ਤਿਆਰ ਵੀ ਆ, ਉਹ ਰਹਿਣਗੇ ਵੀ ਔਰ ਕਰਨਗੇ ਵੀ। ਜਿਹੜੇ ਮੈਡੀਕਲ ਕਾਲਜ ਤੋਂ ਆਉਂਦੇ ਆ, ਉਹ ਘੱਟ ਆਉਂਦੇ ਆ, ਉਹ ਜਾਂ ਬਾਹਰ ਚਲੇ ਜਾਂਦੇ ਆ ਜਾਂ ਕਾਰਪੋਰੇਟ ਹਸਪੀਟਲ ਚਲੇ ਜਾਂਦੇ ਆ। ਤੇ ਇਹ ਮੈਨੂੰ ਬੜੀ ਖੁਸ਼ੀ ਹੈ ਜੀ ਕਿ ਤੁਹਾਡੇ ਜਿਹੜੀ ਓਪੀਡੀ ਆ 7-800 ਤੇ ਪਹੁੰਚ ਗਈ ਹੈ। ਇੱਥੇ ਲੋਕ ਆਉਂਦੇ ਆ, ਜਿਵੇਂ ਮੈਡੀਕਲ ਸਪੈਸ਼ਲਿਸਟ ਆ, 100 ਤੋਂ ਜ਼ਿਆਦਾ ਪੇਸ਼ੈਂਟ ਰੋਜ਼ ਦੇਖਦਾ। ਗਾਇਨੀ ਦੇ ਵੀ ਲਾਈਨਾਂ ਲੱਗੀਆਂ ਹੋਈਆਂ। ਔਰਥੋ ਦੇ ਵਿੱਚ ਬਹੁਤ ਜ਼ਿਆਦਾ ਰਸ਼ ਹੈ। ਔਰਥੋ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਮੈਂ ਦੇਖਿਆ ਮੈਕਸਿਮਮ ਰਸ਼ ਜਿਹੜਾ ਔਰਥੋ, ਗਾਇਨੀ ਔਰ ਜਿਹੜਾ ਹੈਗਾ ਸਰਜਰੀ ਦੇ ਵਿੱਚ ਵੀ, ਜਿੱਥੇ ਜਿੱਥੇ ਲੋਕ ਲੈਪਰੋਸਕੋਪਿਕ ਸਰਜਰੀ ਕਰਦੇ ਆ, ਔਰ ਮੈਡੀਸਨ ਦੇ ਵਿੱਚ ਜਿਹੜਾ ਹੈਗਾ ਬੱਚਿਆਂ ਦੇ ਵਿੱਚ ਬਹੁਤ ਰਸ਼ ਹੈ। ਜਿਹੜੇ ਮਤਲਬ ਇਹ ਸਾਰੇ ਜਿਹੜੇ ਸਪੈਸ਼ਲਿਸਟ ਹੈ, ਸਾਡੀ ਕੋਸ਼ਿਸ਼ ਹੈ ਕਿ ਇਹਨਾਂ ਦੀਆਂ ਪਹਿਲਾਂ ਸਾਡੇ ਕੋਲੇ ਜਦੋਂ ਸਪੈਸ਼ਲਿਸਟ ਆ ਗਏ, ਫਿਰ ਅਸੀਂ ਪੋਸਟਾਂ ਵੀ ਵਧਾਵਾਂਗੇ ਇਹਨਾਂ ਦੀਆਂ। ਡੀਐਨਬੀ ਕੋਰਸ ਸ਼ੁਰੂ ਕਰਾਂਗੇ, ਉਹਦੇ ਨਾਲ ਟ੍ਰੇਨਿੰਗ ਡਾਕਟਰ ਆਣਗੇ, ਉਹਦੇ ਨਾਲ ਵੀ ਲੋਕਾਂ ਦੀਆਂ ਸਰਵਿਸਿਜ਼ ਬਿਹਤਰ ਹੋਣਗੀਆਂ। ਔਰ ਮੈਂ ਸਾਰੇ ਮਰੀਜ਼ਾਂ ਨੂੰ ਪੁੱਛਿਆ, ਮਰੀਜ਼ ਬਾਈ ਐਂਡ ਲਾਰਜ ਖੁਸ਼ ਆ ਜੀ, ਦਵਾਈਆਂ ਮਿਲ ਰਹੀਆਂ ਲੋਕਾਂ ਨੂੰ। ਉਹਦੇ 'ਚ ਲੇਡੀ ਡਾਕਟਰ ਵੀ ਆ। ਨਰਸਸ ਦਾ ਸ਼ਾਰਟੇਜ ਸੀ, ਮੈਂ ਤੁਹਾਨੂੰ ਦੱਸਿਆ ਵੀ ਨਰਸਾਂ ਦੀ ਭਰਤੀ ਵੀ ਹੋ ਗਈ ਆ, ਡਾਕਟਰ ਜੁਆਇਨ ਕਰਕੇ ਆ। ਅੱਜ ਜਿੱਦਣ ਸਾਡਾ ਕੋਡ ਖਤਮ ਹੋ ਗਿਆ, ਮੈਂ ਨਰਸਾਂ ਦੀ ਪੋਸਟਿੰਗ ਕਰਾਂਗਾ, ਉਹ ਵੀ ਜੁਆਇਨ ਕਰ ਲੈਣਗੇ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।